ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਅੱਗੇ ਸ਼ੇਅਰ ਕਰਿਓ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸ਼ਰਟ ਪੀਸ ਵਿਦ ਪਲਾਜ਼ੋ ਔਰ ਵਿਦਆਊਟ ਪਲਾਜ਼ੋ ਵੀ ਤੁਸੀਂ ਲੈ ਸਕਦੇ ਹੋ। ਇਹ ਦੇਖੋ ਜੀ, ਸ਼ਰਟ ਪੀਸ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਇਹ ਲੀਵਸ ਬਣੇ ਹੋਏ ਨੇ ਵਿੱਚ ਉੱਤੇ ਔਰ ਵਿੱਚ ਕਾਫੀ ਕਲਰਫੁੱਲ ਇਹ ਹੈਗੀ ਹੈ ਸ਼ਰਟ। ਇਹਨੂੰ ਤੁਸੀਂ ਕਰੀਮ ਬਾਟਮ ਦੇ ਨਾਲ ਵੀ ਵੀਅਰ ਕਰ ਸਕਦੇ ਹੋ, ਵਾਈਟ ਦੇ ਨਾਲ ਵੀ ਕਰ ਸਕਦੇ ਹੋ, ਆਫ ਵਾਈਟ ਨਾਲ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾ ਡਿਜ਼ਾਈਨ ਆਪਣਾ ਇਹ ਆ ਗਿਆ। ਜਿਹੜਾ ਤੁਹਾਨੂੰ ਪਸੰਦ ਹੋਊਗਾ ਉਹਦਾ ਸਕਰੀਨਸ਼ਾਟ ਜ਼ਰੂਰ ਲੈ ਲਿਓ। ਇਹ ਆਪਣੇ ਕੋਲੇ ਸਿੰਗਲ ਸਿੰਗਲ ਨੇ, ਇਹ ਦੁਬਾਰਾ ਦੀ ਨਹੀਂ ਮਿਲਣੇ ਤੁਹਾਨੂੰ ਇਹ। ਜਿਹੜਾ ਨੈਕਸਟ ਹੈਗਾ ਉਹ ਆ ਗਿਆ ਰਿਓਨ ਕਾਟਨ ਦੇ ਉੱਪਰ, ਇਹ ਦੇਖੋ। ਉਸ ਤੋਂ ਨੈਕਸਟ ਆ ਗਿਆ ਮਸਲੀਨ ਕਾਟਨ ਦਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ ਇਹ, ਕੱਪੜਾ ਵੀ ਬਹੁਤ ਜ਼ਿਆਦਾ ਸੌਫਟ ਆ। ਇਹਨਾਂ ਦੇ ਜਿਹੜੇ ਪ੍ਰਾਈਸ ਨੇ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਪੁੱਛ ਸਕਦੇ ਹੋ। ਜਿਹੜਾ ਨੈਕਸਟ ਆ ਉਹ ਹੈਗਾ ਰਾਮਟੈਕਸ ਦਾ। ਉਸ ਤੋਂ ਨੈਕਸਟ ਆ ਗਿਆ ਇਹ ਵਾਲਾ। ਜਿਹੜਾ ਨੈਕਸਟ ਹੈਗਾ ਉਹ ਇਹ ਵਾਲਾ ਪ੍ਰਿੰਟ ਆ ਗਿਆ ਪਿੰਕ ਕਲਰ ਦੇ ਵਿੱਚ। ਉਸ ਤੋਂ ਨੈਕਸਟ ਇਹ ਵਾਲਾ ਆ ਗਿਆ। ਇਹਦੇ ਨਾਲ ਤੁਸੀਂ ਕੋਈ ਵੀ ਬਾਟਮ ਜਿਹੜੀ ਹੈਗੀ ਆ ਉਹ ਵੀਅਰ ਕਰ ਸਕਦੇ ਹੋ, ਵਾਈਟ ਵੀ ਕਰ ਸਕਦੇ ਹੋ। ਇਹਦੇ ਵਿੱਚ ਬਹੁਤ ਜ਼ਿਆਦਾ ਕਲਰ ਨੇ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਜਿਹੜੀ ਬਾਟਮ ਆ ਉਹ ਵੀਅਰ ਕਰ ਸਕਦੇ ਹੋ। ਇਹ ਤਾਂ ਆਪਣੇ ਸੀਗੇ ਸ਼ਰਟਸ ਦੇ ਡਿਜ਼ਾਈਨ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਪਲਾਜ਼ੋ ਦੇ ਡਿਜ਼ਾਈਨ। ਇਹ ਦੇਖੋ, ਫਰਸਟ ਡਿਜ਼ਾਈਨ ਇਹ ਆ ਗਿਆ, ਸੈਕਿੰਡ ਔਰ ਥਰਡ ਡਿਜ਼ਾਈਨ ਇਹਦਾ ਹੈਗਾ ਇਹ ਵਾਲਾ, ਫੋਰਥ ਡਿਜ਼ਾਈਨ ਆ ਗਿਆ ਇਹ ਵਾਲਾ। ਸਾਰੇ ਅਲੱਗ-ਅਲੱਗ ਡਿਜ਼ਾਈਨ ਹੋਣਗੇ। ਨੈਕਸਟ ਇਹ ਵਾਲਾ ਆ ਗਿਆ, ਇਹ ਦੇਖੋ ਬਹੁਤ ਜ਼ਿਆਦਾ ਸੋਹਣੀ ਇਹਦੀ ਡਿਜ਼ਾਈਨਿੰਗ।
ਨੈਕਸਟ ਇਹ ਵਾਲਾ ਆ ਗਿਆ। ਉਸ ਤੋਂ ਬਾਅਦ ਇਹ ਫੇਰ ਰਿਪੀਟ ਹੋ ਗਿਆ। ਇਹ ਪਲਾਜ਼ੋ ਨੇ ਜਿਹੜੇ ਆਪਣੇ ਕੋਲੇ ਅਵੇਲੇਬਲ ਨੇ। ਅਗਰ ਤੁਹਾਨੂੰ ਇਹਨਾਂ ਦੇ ਨਾਲ ਕਿਸੇ ਨਾਲ ਪਲਾਜ਼ੋ ਚਾਹੀਦਾ ਤਾਂ ਆਪਾਂ ਤੁਹਾਨੂੰ ਪਲਾਜ਼ੋ ਵੀ ਦੇ ਦਾਂਗੇ, ਅਗਰ ਕੱਲੀ ਸ਼ਰਟ ਚਾਹੀਦੀ ਹੈ ਤਾਂ ਕੱਲੀ ਸ਼ਰਟ ਵੀ ਦੇ ਦਾਂਗੇ। ਇਸ ਤੋਂ ਇਲਾਵਾ ਆਪਣੇ ਕੋਲੇ ਇਹ ਦੋ ਸੂਟ ਨੇ ਸਕਾਈ ਬਲੂ ਕਲਰ ਦੇ ਵਿੱਚ। ਇਹਨਾਂ ਦੇ ਨਾਲ ਰਾਮਟੈਕਸ ਦੇ ਦੁਪੱਟੇ ਲੱਗੇ ਹੋਏ ਨੇ। ਜਿਹੜੇ ਦੁਪੱਟਿਆਂ ਦੀ ਡਿਜ਼ਾਈਨਿੰਗ ਆ, ਉਹ ਬਹੁਤ ਜ਼ਿਆਦਾ ਸੋਹਣੀ ਆ। ਇਹ ਦੇਖੋ, ਇਹ ਦੇਖੋ ਦੁਪੱਟਾ, ਰਾਮਟੈਕਸ ਦਾ ਦੁਪੱਟਾ। ਇਹ ਇਹ ਸੂਟ ਆ ਜਿਹੜਾ ਹੈਗਾ ਉਹ ਪਲੇਨ ਆਊਗਾ। ਤੁਸੀਂ ਇਹਦੇ ਤੇ ਵਰਕ ਕਰਾ ਸਕਦੇ ਹੋ ਜਾਂ ਲੇਸਿਸ ਦੀ ਕੋਈ ਵੀ ਡਿਜ਼ਾਈਨਿੰਗ ਕਰ ਸਕਦੇ ਹੋ ਜਾਂ ਫਿਰ ਪੇਂਟ ਕਰਾ ਸਕਦੇ ਹੋ ਜਾਂ ਫਿਰ ਪਲੇਨ ਪਾਈਪਿੰਗ ਲਾ ਕੇ ਵੀ ਸਮਾ ਸਕਦੇ ਹੋ। ਜਿਹੜਾ ਨੈਕਸਟ ਹੈਗਾ, ਉਹ ਸੂਟ ਦਾ ਕਲਰ ਤਾਂ ਸੇਮ ਹੋਊਗਾ, ਜਿਹੜਾ ਦੁਪੱਟਾ ਹੈਗਾ ਉਹ ਰਾਮਟੈਕਸ ਦਾ। ਉਹ ਜਿਹੜਾ ਪਹਿਲਾਂ ਵਾਲਾ ਇਹ ਵਾਲਾ ਦੁਪੱਟਾ ਸੀਗਾ, ਇਹ ਸੀਗਾ ਹਾਫ ਪਿਓਰ ਦਾ ਦੁਪੱਟਾ। ਜਿਹੜਾ ਨੈਕਸਟ ਆ ਗਿਆ, ਇਹ ਆ ਗਿਆ ਕਮਲ ਚਨੌਨ ਦਾ ਦੁਪੱਟਾ। ਇਹਦੇ ਵਿੱਚ ਪਿੰਕ ਦਾ ਕੰਟਰਾਸਟ ਆ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਜਾਂ ਫਿਰ ਕੁੜਤੀ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ ਦੇ ਉੱਪਰ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਆ ਉਹ ਬੁੱਕ ਕਰਵਾ ਸਕਦੇ ਹੋ। ਧੰਨਵਾਦ।